ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। america ਨੇ ਕਈ ਭਾਰਤੀਆਂ ਨੂੰ deport ਕੀਤਾ ਹੈ, ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੇ america ਦੇ ਵਿੱਚ ਗਏ ਸੀਗੇ, ਤੇ ਹੁਣ ਉਹਨਾਂ ਦਾ ਜੀਵਨ ਅਗਲਾ ਕਿਹੋ ਜਿਹਾ ਹੋਵੇਗਾ, ਉਹਨਾਂ ਦੇ ਮੁੜ ਵਸੇਬੇ ਲਈ ਕੀ ਪ੍ਰਬੰਧ ਕੀਤੇ ਜਾ ਰਹੇ ਨੇ, ਇਹਦੇ ਉੱਤੇ ਸਭ ਚਿੰਤਾ ਕਰ ਰਹੇ ਨੇ। ਪਰਿਵਾਰ ਵੀ ਚਿੰਤਤ ਨੇ, ਜਿਹੜੇ ਨੌਜਵਾਨ ਵਾਪਸ ਪਰਤੇ ਨੇ ਉਹ ਵੀ ਚਿੰਤਾ ਦੇ ਵਿੱਚ ਡੁੱਬੇ ਹੋਏ ਨੇ। ਪਰ ਦੂਜੇ ਪਾਸੇ ਸੋਸ਼ਲ ਮੀਡੀਆ ਦੇ ਉੱਤੇ ਕੁਝ ਰੀਲਜ਼ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਕਈ ਪੁਰਾਣੇ ਗਾਣੇ ਵੀ ਇੱਕ ਵਾਰ ਫਿਰ ਚਰਚਾ ਦੇ ਵਿੱਚ ਆ ਗਏ ਨੇ ਤੇ ਇਹਨਾਂ ਦੇ ਵਿੱਚੋਂ ਕਈ ਗਾਣੇ ਅਜਿਹੇ ਨੇ ਜਿਹੜੇ ਇਲੀਗਲ ਤਰੀਕੇ ਦੇ ਨਾਲ ਬਾਹਰ ਜਾਣ ਨੂੰ ਉਤਸ਼ਾਹਿਤ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਹੁਣ ਵੀ ਰੀਲਾਂ ਬਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪਹਿਲਾਂ ਵੀ ਰੀਲਾਂ ਰੂਲਾਂ ਸ਼ਾਰਟ ਵਗੈਰਾ ਜਿਹੜੇ ਸੀਗੇ ਉਹ ਟ੍ਰੈਂਡਿੰਗ ਦੇ ਵਿੱਚ ਕਾਫੀ ਰਹਿੰਦੇ ਸੀ ਤੇ ਹੁਣ ਕੁਝ ਗਾਣੇ ਦੁਬਾਰਾ ਫਿਰ ਮੁੜ ਸੁਰਜੀਤ ਹੁੰਦੇ ਨਜ਼ਰ ਆ ਰਹੇ ਨੇ, ਤਾਂ ਇਹਨਾਂ ਗਾਣਿਆਂ ਦੇ ਹਿਸਾਬ ਦੇ ਨਾਲ ਹੀ ਰੀਲਾਂ ਬਣ ਰਹੀਆਂ ਨੇ। ਇਹਦੇ ਵਿੱਚ ਇੱਕ ਗਾਣਾ ਹੈ amrika ਵਾਲਾ, amrika ਵਾਲਾ ਗਾਣਾ ਹੈ, ਰਵਰਾਜ ਇਹਦਾ ਸਿੰਗਰ ਹੈ। ਤਕਰੀਬਨ 5 ਸਾਲ ਪਹਿਲਾਂ ਇਹ ਗੀਤ ਆਇਆ ਸੀ, ਪਰ ਹੁਣ ਚਰਚਾ ਦੇ ਵਿੱਚ ਆ ਚੁੱਕਿਆ ਹੈ। ਇਸ ਗੀਤ ਦੇ ਵਿੱਚ ਸ਼ਬਦ ਇਹੋ ਜਿਹੇ ਨੇ, ਕਹਿੰਦਾ ਹੱਸ ਕੇ ਨਾ ਕਹਿ ਦੀਂ ਕਿਤੇ ਦੋ ਨੰਬਰੀ, ਮੁੰਡਾ ਪਿੰਡ ਵਿੱਚ ਵੱਜੇ america ਵਾਲਾ ਨਹੀਂ। ਤੇ ਇਹਦਾ ਇੱਕ ਹੋਰ ਪੈਰਾ ਹੈ, ਕਰਦੀਂ ਜੇ ਮਾਣ ਤੂੰ ਸਟੱਡੀ ਵੀਜ਼ੇ ਦਾ, ਜੱਟ ਲਾ ਕੇ ਆਇਆ ਪੂਰੇ 40 ਲੱਖ ਨਹੀਂ, ਕਹਿ ਕੇ ਰਿਫਿਊਜੀ ਮਾਰੇ ਟੌਂਟ ਸੋਹਣੀਏ, ਕੱਢ ਦੇਣੇ ਮੈਂ ਤੇਰੇ ਭੁਲੇਖੇ ਝੱਟ ਨਹੀਂ। ਮਤਲਬ ਕਿ ਕਿਸ ਤਰੀਕੇ ਦੇ ਨਾਲ ਜੋ ਵੀ ਵਿਅਕਤੀ ਬਾਹਰ ਜਾਂਦਾ ਉਹਦੀ ਇੱਕ ਗਾਥਾ ਇਹਦੇ ਵਿੱਚ ਦੱਸੀ ਗਈ ਹੈ। ਇਸ ਤੋਂ ਇਲਾਵਾ ਰਾਹ ਦੇ ਵਿੱਚ ਕੀ ਕੁਝ ਹੋਇਆ ਉਹ ਵੀ ਗਾਣੇ ਦੇ ਵਿੱਚ ਚਿਤਰਿਆ ਗਿਆ ਹੈ ਕਿ ਇੱਕ ਮਹੀਨਾ ਰੁਲਿਆ ਰਾਹ ਦੇ ਵਿੱਚ ਨਹੀਂ, 2 ਮਹੀਨੇ ਲਾਇਆ ਪੂਰਾ ਕੈਂਪ ਬੱਲੀਏ। ਮਤਲਬ ਉਹਦੇ ਵਿੱਚ ਅੱਗੇ ਜਾ ਕੇ ਫਾਈਲਾਂ ਵਗੈਰਾ ਕਿਵੇਂ ਲੱਗੀਆਂ ਤਾਂ ਉਹਦਾ ਵੀ ਜ਼ਿਕਰ ਕਾਫੀ ਚਰਚਾ ਦੇ ਵਿੱਚ ਹੁੰਦਾ ਹੈ। ਤੇ ਇੱਕ ਗੀਤ ਹੋਰ ਬੜੀ ਚਰਚਾ ਦੇ ਵਿੱਚ ਹੈ, Trump. Trump ਗੀਤ ਨੂੰ ਜਿਹਨੇ ਗਾਇਆ ਹੈ ਉਹਦਾ ਨਾਮ ਹੈ ਚੀਮਾ ਬਾਈ। ਇਹ ਵੀ ਜਿਹੜਾ Trump ਗੀਤ ਹੈ 49 ਮਿਲੀਅਨ ਦੇ ਕਰੀਬ ਚੱਲ ਚੁੱਕਿਆ ਹੈ ਤੇ 5 ਕੁ ਮਹੀਨੇ ਪਹਿਲਾਂ ਇਹ ਗੀਤ ਆਇਆ ਸੀਗਾ ਚੀਮਾ ਬਾਈ, ਤੇ ਨਾਲ ਇਹਦੇ ਫੀਟ ਵਗੈਰਾ ਜਿਹੜੀ ਸੀਗੀ ਉਹ ਸੀਗੀ gur sidhu ਦੀ। ਤੇ ਇਹ ਗੀਤ ਵੀ ਹੁਣ ਰੀਲਾਂ ਦੇ ਵਿੱਚ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਜਿਹਦੇ ਵਿੱਚ ਸਿੱਧਾ ਕਿਹਾ ਗਿਆ ਹੈ ਕਿ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ Trump, ਬਿੱਲੋ ਦੁੱਕੀ ਤਿੱਕੀ ਛਿੱਕੀ ਦੀ ਤਾਂ ਗੱਲ ਛੱਡ ਦੇ। ਸੋ ਅਜਿਹੇ ਜਿਹੜੇ ਗੀਤ ਨੇ ਇਹ dunki ਨੂੰ, ਗੈਰ ਕਾਨੂੰਨੀ ਪ੍ਰਵਾਸ ਨੂੰ ਉਤਸ਼ਾਹਿਤ ਕਰਦੇ ਹੋਏ ਹੀ ਨਜ਼ਰ ਆ ਰਹੇ ਨੇ। ਤੇ ਹੁਣ ਚਰਚਾ ਇਹ ਵੀ ਹੈ, ਜਿਹੜੇ ਲੋਕ ਮਜ਼ਾਕੀਆ ਲਹਿਜ਼ੇ ਦੇ ਵਿੱਚ ਇਹਨੂੰ ਲੈਂਦੇ ਨੇ ਉਹ ਕਹਿੰਦੇ ਨੇ ਕਿ Trump ਨੇ ਸ਼ਾਇਦ ਇਸ ਗੀਤ ਦਾ ਤਰਜਮਾ ਕਰਕੇ ਸੁਣ ਲਿਆ ਹੈ, ਇਹਦੀ ਵਿਆਖਿਆ ਕਰਕੇ ਸੁਣ ਲਈ ਹੈ ਤੇ ਸਮਝ ਆ ਗਈ ਹੈ ਕਿ ਇਸ ਤਰ੍ਹਾਂ ਦੇ ਨਾਲ ਉਤਸ਼ਾਹਿਤ ਵੀ ਕੀਤਾ ਜਾਂਦਾ ਹੈ ਪੰਜਾਬ ਦੇ ਵਿੱਚ ਗੀਤਾਂ ਰਾਹੀਂ ਇਸ dunki ਨੂੰ, ਇਸ ਗੈਰ ਕਾਨੂੰਨੀ ਜਿਹੜੀ ਪ੍ਰਕਿਰਿਆ ਨੂੰ, ਤਾਂ ਇਸ ਕਰਕੇ ਸ਼ਾਇਦ ਇਹ ਵਰਤਾਰਾ ਹੋਇਆ ਹੈ। ਪਰ Trump ਨੇ ਸਹੁੰ ਚੁੱਕੀ, ਸਹੁੰ ਚੁੱਕਦੇ ਸਾਰ ਹੀ Trump ਨੇ ਕਈ ਵੱਡੇ ਫੈਸਲੇ ਲਏ ਸੀਗੇ, ਜਿਹਦੇ ਵਿੱਚ ਇੱਕ ਤਾਂ ਨਾਗਰਿਕਤਾ ਸੰਬੰਧੀ ਕਾਨੂੰਨ ਦੇ ਵਿੱਚ ਸੋਧ ਕਰਨ ਦੀ ਗੱਲ ਕਹੀ ਗਈ ਤੇ ਦੂਜੇ ਪਾਸੇ ਇਹ ਕਿਹਾ ਗਿਆ ਕਿ ਅਸੀਂ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਨੇ, ਚਾਹੇ ਉਹ ਭਾਰਤੀ ਨੇ, ਚਾਹੇ ਕਿਸੇ ਵੀ ਦੇਸ਼ ਦੇ ਨਾਲ ਸੰਬੰਧਿਤ ਨੇ, ਉਹਨਾਂ ਨੂੰ ਡਿਟੇਨ ਕਰਾਂਗੇ, ਉਹਨਾਂ ਦੀ ਪਹਿਚਾਣ ਕਰਾਂਗੇ ਤੇ ਉਹਨਾਂ ਨੂੰ ਵਾਪਸ ਭੇਜਾਂਗੇ। 100 ਤੋਂ ਵੱਧ ਭਾਰਤੀਆਂ ਨੂੰ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਲੈਂਡ ਕਰਵਾਇਆ ਗਿਆ। America ਦਾ ਏਅਰ ਫੋਰਸ ਦਾ ਜਹਾਜ਼ ਆਉਂਦਾ ਹੈ, ਜਿਹਦੇ ਵਿੱਚ ਨੌਜਵਾਨ ਸਵਾਰ ਹੁੰਦੇ ਨੇ ਤੇ ਵਾਪਸ ਆਪਣੇ ਘਰਾਂ ਦੇ ਵਿੱਚ ਪਰਤ ਆਉਂਦੇ ਨੇ। ਲੱਖਾਂ ਰੁਪਏ ਖਰਾਬ ਉਹਨਾਂ ਦੇ ਹੋ ਚੁੱਕੇ ਨੇ, ਪੈਸਾ, ਸਮਾਂ ਸਭ ਕੁਝ ਬਰਬਾਦ ਹੋਇਆ, ਪਰ america ਜਾ ਕੇ ਉਹਨਾਂ ਨੇ ਕੁਝ ਵੀ ਵਟਿਆ ਨਹੀਂ। ਤੇ ਹੁਣ ਜਿਹੜੇ ਗੀਤ ਨੇ ਇਹ ਕਾਫੀ ਚਰਚਾ ਦੇ ਵਿੱਚ ਨੇ, ਇਸ ਕਰਕੇ ਤੁਹਾਨੂੰ ਦੱਸ ਰਹੇ ਹਾਂ ਕਿ ਇਹਨਾਂ ਗੀਤਾਂ ਦੇ ਵਿੱਚ ਜੋ ਕੁਝ ਦਿਖਾਇਆ ਜਾਂਦਾ ਹੈ ਉਹ ਗੀਤ ਤੁਹਾਡੇ ਮਨਾਂ ਦੇ ਵਿੱਚ, ਜ਼ਿਹਨ ਦੇ ਵਿੱਚ ਬੈਠ ਜਾਂਦੇ ਨੇ, ਪਰ ਅਸਲੀਅਤ ਦੇ ਵਿੱਚ ਤੁਹਾਨੂੰ ਜਾਣੂ ਹੋਣਾ ਚਾਹੀਦਾ ਹੈ ਕਿ ਕੀ ਹਾਲਾਤ ਹੁੰਦੇ ਨੇ ਜਦੋਂ ਬੰਦਾ ਆਪਣਾ ਘਰ-ਬਾਰ ਛੱਡ ਕੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਪ੍ਰਵਾਸ ਕਰਦਾ ਹੈ। ਇਸ ਕਰਕੇ ਤੋਂ ਬਚਣ ਦੀ ਲੋੜ ਹੁੰਦੀ ਹੈ। ਸੋਸ਼ਲ ਮੀਡੀਆ ਦੇ ਉੱਤੇ ਅੱਜਕੱਲ੍ਹ ਨੌਜਵਾਨ ਬਹੁਤ ਪ੍ਰਭਾਵਿਤ ਹੋ ਜਾਂਦੇ ਨੇ। ਕਦੇ ਤੁਸੀਂ ਦੇਖਿਆ ਹੈ ਕਿ ਜੇ ਕੋਈ ਵੀ ਬੰਦਾ ਬਾਹਰ ਜਾਂਦਾ ਹੈ, ਵਿਦੇਸ਼ ਦੇ ਵਿੱਚ ਕੰਮਕਾਜ ਕਰ ਰਿਹਾ ਹੈ, ਤਾਂ ਉਹ ਗੱਡੀਆਂ ਦੇ ਨਾਲ ਵੱਡੇ ਵੱਡੇ ਘਰਾਂ ਦੇ ਬਾਹਰ ਆਪਣੀਆਂ ਤਸਵੀਰਾਂ ਸਾਂਝੀਆਂ ਕਰ ਦਿੰਦਾ ਹੈ, ਪਰ ਕਦੇ ਵੀ ਉਹ ਆਪਣੇ ਕੰਮ ਦੀ, ਕਿਹਨਾਂ ਹਾਲਾਤਾਂ 'ਚ ਕਿੱਥੇ ਕੰਮ ਕਰਦਾ, ਉਹਦੀ ਵੀਡੀਓ ਵਗੈਰਾ ਜਾਂ ਫੋਟੋ ਵਗੈਰਾ ਬਹੁਤ ਘੱਟ ਅਪਲੋਡ ਕਰਦਾ ਹੈ। ਤੇ ਉਹੀ ਜਿਹੜੇ ਸਬਜ਼ ਬਾਗ ਨੇ ਉਹ ਨਜ਼ਰ ਆਉਂਦੇ ਨੇ ਕਿ america ਦੇ ਵਿੱਚ, ਕੈਨੇਡਾ ਦੇ ਵਿੱਚ ਜਾ ਕੇ ਤਾਂ ਜ਼ਿੰਦਗੀ ਬੜੀ ਸੌਖੀ ਹੋ ਜਾਂਦੀ ਹੈ। ਹਾਲਾਂਕਿ ਉੱਥੇ ਪੈਸਾ ਜ਼ਰੂਰ ਕਮਾਇਆ ਜਾਂਦਾ ਹੈ, ਪਰ ਜਿਹੜੇ ਸਹੀ ਤਰੀਕੇ ਨਾਲ ਜਾਂਦੇ ਨੇ ਉਹਨਾਂ ਵਾਸਤੇ ਪੈਸਾ ਉੱਥੇ ਬਹੁਤ ਹੈ, ਪਰ ਜਿਹੜੇ ਲੋਕ ਇੱਦਾਂ ਜਾਂਦੇ ਨੇ ਫਿਰ ਉਹਨਾਂ ਦਾ ਹਸ਼ਰ ਜਿਵੇਂ america ਤੋਂ ਵਾਪਸ ਆਏ ਨੌਜਵਾਨਾਂ ਦਾ ਉਹੋ ਜਿਹਾ ਹੋ ਜਾਂਦਾ ਹੈ। ਜਿਹੜਾ Trump ਗੀਤ ਹੈ, ਜਿਹਦੀ ਚਰਚਾ ਪਹਿਲਾਂ ਵੀ ਕੀਤੀ ਹੈ, ਉਹਦੇ ਵਿੱਚ ਕਈ ਸ਼ਬਦ ਅਜਿਹੇ ਨੇ ਜਿਹੜੇ dunki ਨੂੰ ਹੀ ਦਰਸਾਉਂਦੇ ਨੇ ਕਿ ਕਿਵੇਂ ਜੰਗਲਾਂ ਦੇ ਵਿੱਚੋਂ ਲੰਘ ਕੇ ਕਿਵੇਂ ਅੱਗੇ ਜਾ ਕੇ ਉਹ ਕੋਈ ਵੀ ਨੌਜਵਾਨ ਆ ਜਿਹੜਾ ਸਥਾਪਿਤ ਹੋਣ ਦੀ ਕੋਸ਼ਿਸ਼ ਕਰਦਾ ਹੈ। ਇਹਦੇ ਵਿੱਚ ਕਿਹਾ ਹੈ, ਸਿੱਧਾ ਵੱਜਿਆ ਦਰਾਂ ਤੇ ਸੂਬੇਦਾਰ ਦੇ, ਕਹਿੰਦਾ ਕਿਵੇਂ ਆਇਆ ਜੱਟਾ ਬਿਨਾਂ ਸੱਤ ਬੈਂਡ ਦੇ, ਕਿਹਾ ਅਸੀਂ ਨਹੀਂ ਅੰਬੈਸੀਆਂ 'ਚ visa ਮੰਗਿਆ, ਜਿੱਥੇ ਲੰਘ ਆਇਆ ਨਹੀਂ ਸੌਖਾ ਜਾਂਦਾ ਲੰਘਿਆ, ਲੈ ਕੇ ਆਇਆ ਨਹੀਂ ਬੈਗ ਵਿੱਚ ਨਵੇਂ ਨਵੇਂ ਕੱਪੜੇ। ਤੇ ਅੱਗੇ ਕਹਿੰਦਾ ਹੈ ਕਿ ਸ਼ੇਰ ਉੱਡ ਆਉਂਦੇ 35 ਫੁੱਟੀ ਕੰਧ ਟੱਪ ਕੇ। ਸੋ ਇਹਨੂੰ dunki ਨੂੰ ਹੀ ਇਹਦੇ ਵਿੱਚ ਉਤਸ਼ਾਹਿਤ ਕੀਤਾ ਗਿਆ ਹੈ, ਜਿਹੜੀ dunki ਲਾਉਂਦੇ ਹੋਏ ਕਈ ਨੌਜਵਾਨ america ਦੀ ਕਸਟਡੀ ਦੇ ਵਿੱਚ ਆ ਗਏ ਤੇ america ਨੇ ਉਹਨਾਂ ਨੂੰ deport ਕਰ ਦਿੱਤਾ ਹੈ। ਤੇ ਇੱਕ ਗੀਤ ਹੋਰ ਬੜਾ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਦੇ ਵਿੱਚ ਹੈ, ਉਹ ਗੀਤ ਹੁਣ ਰੀਲਾਂ ਦੇ ਰੂਪ ਦੇ ਵਿੱਚ ਆ ਰਿਹਾ। ਜਦੋਂ ਹੀ ਜਹਾਜ਼ ਲੈਂਡ ਹੁੰਦਾ ਹੈ america ਦਾ ਤਾਂ ਉਹਦੇ ਉੱਤੇ ਗੀਤ ਲੱਗਿਆ ਹੋਇਆ ਨਜ਼ਰ ਆਉਂਦਾ ਹੈ, ਚਾਹੇ ਲੋਕ ਉਹਨੂੰ ਤੰਜ ਕੱਸ ਰਹੇ ਨੇ ਜਾਂ ਜਿਸ ਤਰ੍ਹਾਂ ਮਰਜ਼ੀ ਹੈ, ਪਰ ਮਨ ਦੇ ਭਾਵ ਉਹਨਾਂ ਦੇ ਵੀ ਸਮਝਣੇ ਚਾਹੀਦੇ ਲੋਕਾਂ ਦੇ ਜਿਹੜੇ ਵਾਪਸ ਪਰਤੇ ਨੇ, ਉਹਨਾਂ ਦੇ ਮਨ ਦੇ ਉੱਤੇ ਕੀ ਬੀਤ ਰਹੀ ਹੈ। ਤੇ ਉਹ ਗੀਤ ਹੈ, ਇੱਕ kamby singer, 10 ਸਾਲ ਪਹਿਲਾਂ ਗੀਤ ਆਇਆ ਸੀਗਾ ਤੇ ਇਹਦੇ ਵੀ ਕਾਫੀ ਵਿਊਜ਼ ਨੇ। ਨਾਸਾ ਇਹਦਾ ਟਾਈਟਲ ਹੈ। ਉਹਦੇ ਵਿੱਚ ਉਹ ਕਹਿੰਦਾ ਕਿ ਚੈਲੰਜ ਮੇਰਾ ਨਾਸਾ ਵਾਲਿਆਂ ਨੂੰ, ਵੀਰੋ ਕੋਈ ਅਜਿਹਾ ਜਹਾਜ਼ ਬਣਾਓ, ਪਲਕਾਂ ਝਪਕਦਿਆਂ ਹੀ ਜਿਹੜਾ ਪਹੁੰਚਾਵੇ ਪਿੰਡ ਰਾਜਪੁਰ ਭਾਈਆਂ, ਦਿਨ ਚੜ੍ਹਦੇ ਨੂੰ ਪਿੰਡ ਹੋਵਾਂ ਤੇ ਤੜਕੇ ਉੱਠ ਕੇ ਕੈਨੇਡਾ ਨੂੰ ਮੈਂ ਕੰਮ ਦੇ ਉੱਤੇ ਜਾਵਾਂ। ਸੋ ਇਹ ਵੀ ਗੀਤ ਜਿਹੜਾ ਸੀਗਾ ਹੁਣ ਕਾਫੀ ਚਰਚਾ ਦੇ ਵਿੱਚ ਆਇਆ ਹੋਇਆ ਹੈ।
ਇੱਕ ਨਾ ਜਿਹੜੇ ਗਾਇਕ ਹੁੰਦੇ ਨੇ, ਗੀਤਕਾਰ ਹੁੰਦੇ ਨੇ, ਉਹ ਸਮਾਜ ਦਾ ਆਇਨਾ ਹੁੰਦੇ ਨੇ। ਮਤਲਬ ਕਿ ਸਮਾਜ ਨੂੰ ਇੱਕ ਸੇਧ ਦੇਣ ਵਾਸਤੇ ਵੀ ਗੀਤਕਾਰੀ ਹੁੰਦੀ ਹੈ। ਪਰ ਕਈ ਵਾਰ ਕੀ ਹੁੰਦਾ ਹੈ ਕਿ ਜਿਹੜੀਆਂ ਇਹ ਚੀਜ਼ਾਂ ਨੇ, ਜਿਵੇਂ ਹੁਣ ਹਾਲਾਤ ਅਜਿਹੇ ਬਣ ਗਏ ਨੇ ਕਿ dunki ਲਗਾ ਕੇ ਜਿਹੜਾ ਵੀ ਕੋਈ ਜਾਂਦਾ, ਉਹਦੇ ਉੱਤੇ ਕਾਰਵਾਈਆਂ ਹੋਣ ਲੱਗ ਪਈਆਂ ਨੇ। ਪਿੱਛੇ ਜਿਹੇ ਕੈਨੇਡਾ ਨੇ ਵੀ 15 ਦੇ ਕਰੀਬ ਲੋਕਾਂ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਦਾਖਲ ਹੁੰਦੇ ਹਿਰਾਸਤ ਦੇ ਵਿੱਚ ਲਿਆ ਹੈ, ਤਾਂ ਉੱਧਰ ਵੀ ਅਜਿਹਾ ਕੰਮ ਚੱਲ ਰਿਹਾ ਹੈ। ਤੇ ਹੁਣ america ਨੇ ਜਿਵੇਂ deport ਕਰ ਦਿੱਤਾ, ਤਾਂ ਉਦੋਂ ਇਹ ਗੀਤ ਨੇ ਜਿਹੜੇ ਇਹ ਉਤਸ਼ਾਹਿਤ ਕਰ ਰਹੇ ਇਸ dunki ਨੂੰ। ਸਾਡਾ ਮਕਸਦ ਨਹੀਂ ਹੈਗਾ ਕਿ ਅਸੀਂ ਇਹ ਗੀਤਾਂ ਦਾ ਤੁਹਾਡੇ ਨਾਲ ਵੇਰਵਾ ਸਾਂਝਾ ਕਰੀਏ ਤੇ ਤੁਹਾਨੂੰ ਉਤਸ਼ਾਹਿਤ ਕਰੀਏ ਵੀ ਭਾਈ dunki ਲਾਉਣੀ ਬੜਾ ਵਧੀਆ ਕੰਮ ਹੈ। ਇਹਦੇ ਨਾਲ ਪੈਸੇ ਦੀ ਬਰਬਾਦੀ ਹੁੰਦੀ ਹੈ, ਇਹਦੇ ਨਾਲ ਤੁਹਾਡਾ ਸਮਾਂ ਬਰਬਾਦ ਹੁੰਦਾ। ਜਦੋਂ ਵੀ ਕਿਤੇ ਵਿਦੇਸ਼ ਜਾਣ ਦਾ ਤੁਹਾਡਾ ਮਨ ਬਣੇ, ਜਾਣਾ ਹੈ ਤਾਂ ਘੱਟੋ ਘੱਟ ਚੰਗੇ ਏਜੰਟ ਦੇ ਰਾਹੀਂ ਜਾਇਆ ਕਰੋ। ਬੜੀਆਂ immigration ਦੀਆਂ ਫਰਮਾਂ ਨੇ ਜਿਹੜੀਆਂ ਤੁਹਾਨੂੰ ਸਹੀ ਤਰੀਕੇ ਦੇ ਨਾਲ ਸਟੱਡੀ visa ਦੇ ਉੱਤੇ, student visa ਦੇ ਉੱਤੇ, ਸਪਾਊਸ visa ਦੇ ਉੱਤੇ ਵੱਖ-ਵੱਖ ਤਰ੍ਹਾਂ ਦੇ visa ਲਵਾ ਕੇ ਬਾਹਰ ਭੇਜਦੀਆਂ ਨੇ। ਇਸ ਕਰਕੇ ਉਹਨਾਂ ਤੇ ਭਰੋਸਾ ਕਰਿਆ ਕਰੋ। ਇਹ ਨਹੀਂ ਕਿ ਅਸੀਂ ਸੋਚਿਆ ਕਿ ਕਿਸੇ ਬੰਦੇ ਦਾ ਕੋਈ ਰਿਸ਼ਤੇਦਾਰ ਚਲਾ ਗਿਆ ਤੇ ਉਹ ਕਿਵੇਂ ਗਿਆ, ਬਸ ਜੀ ਪੈਸੇ ਦਿਓ ਤੇ ਬੰਦਾ ਤੁਹਾਡਾ ਬਾਹਰ, ਕੋਈ ਪੜ੍ਹਾਈ ਦੀ ਲੋੜ ਨਹੀਂ, ਕੋਈ ਬੈਂਡ ਦੀ ਲੋੜ ਨਹੀਂ। ਸੋ ਅਜਿਹੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਤੋਂ ਗੁਰੇਜ਼ ਕਰਿਆ ਕਰੋ, ਤਾਂ ਜੋ ਮਾਪਿਆਂ ਦੇ ਇਕੱਲੇ ਇਕੱਲੇ ਧੀਆਂ ਪੁੱਤ ਨੇ, ਬੜੇ ਰੀਝਾਂ ਨਾਲ ਨੀਝਾਂ ਨਾਲ ਪਾਲੇ ਹੁੰਦੇ ਨੇ, ਉਹਨਾਂ ਦੇ ਉੱਤੇ ਕੋਈ ਅਜਿਹਾ ਸੰਕਟ ਨਾ ਆਵੇ ਜਿਹੜਾ ਸੰਕਟ ਹੁਣ ਆ ਚੁੱਕਿਆ ਹੈ। ਸਾਡਾ ਮਕਸਦ ਇਹ ਖਬਰ ਤੁਹਾਡੇ ਨਾਲ ਸਾਂਝੀ ਕਰਨ ਦਾ ਇਹ ਸੀਗਾ ਕਿ ਗੀਤ ਬੜਾ ਕੁਝ ਕਰ ਦਿੰਦੇ ਨੇ, ਗੀਤਾਂ ਦੇ ਵਿੱਚ ਬੜਾ ਕੁਝ ਬਿਆਨ ਹੁੰਦਾ ਹੈ, ਪਰ ਉਹਨੂੰ ਆਪਣੀ ਅਸਲ ਜ਼ਿੰਦਗੀ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਗੀਤ ਹੋਰ ਵੀ ਹੁੰਦੇ ਨੇ, ਬੜੇ ਸੇਧ ਦੇਣ ਵਾਲੇ ਹੁੰਦੇ ਨੇ ਸਮਾਜ ਨੂੰ, ਪਰ ਜਿਹੜੇ ਅਜਿਹੇ ਗੀਤ ਨੇ ਇੱਕ ਸਿੱਧੇ ਤੌਰ ਦੇ ਉੱਤੇ dunki ਨੂੰ ਹੀ ਉਤਸ਼ਾਹਿਤ ਕਰਦੇ ਨੇ। ਇੱਕ ਗੀਤ ਹੋਰ ਪਿੱਛੇ ਜਿਹੇ ਆਇਆ ਸਨੇਕ, ਉਹਦੇ ਵਿੱਚ ਵੀ ਇੱਕ ਦੋ ਪੈਰਿਆਂ ਦੇ ਵਿੱਚ ਅਜਿਹੀ ਹੀ ਗੱਲ ਕੀਤੀ ਗਈ ਵਿਦੇਸ਼ ਜਾਣ ਦੀ ਕਿ ਕਿਵੇਂ ਕੈਂਪਾਂ ਦੇ ਵਿੱਚ, ਜੰਗਲਾਂ ਦੇ ਵਿੱਚ ਰਹਿਣਾ ਪੈਂਦਾ ਹੈ। ਸੋ ਇਸ ਕਰਕੇ ਇਹਨਾਂ ਗੀਤਾਂ ਨੂੰ ਸੁਣਿਆ ਕਰੋ ਮਨੋਰੰਜਨ ਦੇ ਤੌਰ ਦੇ ਉੱਤੇ, ਪਰ ਇਹਨਾਂ ਨੂੰ ਦਿਲ ਦੇ ਉੱਤੇ ਨਾ ਲਾਇਆ ਕਰੋ ਕਿ ਇਸ ਤਰ੍ਹਾਂ ਵੀ ਕੋਈ ਵਿਦੇਸ਼ ਜਾ ਸਕਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, america ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।